ਮੀਡੀਆ ਚੌਵੀ ਪੇਸ਼ ਕਰਦੇ ਹਨ।
ਮੈਂ ਰਕੇਸ਼ ਸ਼ਰਮਾ, ਪੰਜਾਬ ਮੀਡੀਆ ਚੌਵੀ ਤੋਂ। ਕੱਲ ਤਕਰੀਬਨ ਸਵਾ ਦੋ ਵਜੇ ਆ ਦੇਖੋ, ਖਾਲਸਾ ਸਵੀਟਸ ਐਸ ਕੇ ਪ੍ਰੋਵੀਜ਼ਨ ਸਟੋਰ ਦੇ ਨਾਲ ਨਹਿਰ ਤੇ ਸ਼ਿਮਲਾਪੁਰੀ, ਜਿੱਥੇ ਕਿ ਕ੍ਰਿਸ਼ਨਾ ਸ਼ਰਮਾ ਦਾ ਪਰਸ ਜਨਾਨੀਆਂ ਨੇ ਕੱਢ ਲਿਆ ਤੇ ਆ ਚਾਰ ਜਨਾਨੀਆਂ ਨੇ, ਇੱਕ ਹਰੇ ਸੂਟ ਵਾਲੀ ਹੈ, ਇੱਕ ਪੀਲੇ ਸੂਟ ਵਾਲੀ ਹੈ ਤੇ ਉਹਨੇ ਪੀਲੇ ਸੂਟ ਵਾ ਪਹਿਲਾਂ ਹਰੇ ਸੂਟ ਵਾਲੀ ਕੱਢਣ ਲੱਗੀ ਤੇ ਫਿਰ ਪੀਲੇ ਸੂਟ ਵਾਲੀ ਨੇ ਕੱਢ ਕੇ ਸਰਦਾਰ ਲਾਲ ਪੱਗ ਵਾਲੇ ਨੂੰ ਫੜਾਤਾ। ਤੇ ਆ ਜੇ ਕੋਈ ਵੀਡੀਓ ਪਛਾਣ ਕਰਦਾ ਹੈ ਤਾਂ ਜ਼ਰੂਰ ਨੰਬਰ ਤੇ ਸੰਪਰਕ ਕਰੇ।
ਇਹ ਪੈਕ ਕਰਾ ਦੇ। ਇਹ ਇਦਾਂ ਹੀ ਹੋਣਾ ਜੀ, ਪੈਕਿੰਗ ਇਹਦੀ ਇਹੀ ਆ। ਇਹ ਰੁਪਿਆ ਹੋ ਗਈ ਭਾਈ। ਇਹ ਪੈਕ ਕਰਾ ਦੇ। ਇਹ ਇਦਾਂ ਹੀ ਹੋਣਾ ਜੀ, ਪੈਕਿੰਗ ਇਹਦੀ ਇਹੀ ਆ।